ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਆਪਣਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਐਮਐਸਪੀ ਦੀ ਗਰੰਟੀ ਲੈ ਕੇ ਰਹਾਂਗੇ। ਐਮਐਸਪੀ ਦੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਬੋਲੇ ਸੋ ਨਿਹਾਲ! ਮਜ਼ਦੂਰ ਏਕਤਾ! ਲੋਕ ਏਕਤਾ! ਕਿਸਾਨ ਮਜ਼ਦੂਰ ਏਕਤਾ! ਨੌਜਵਾਨ ਏਕਤਾ!
ਤੁਹਾਡੇ ਕਲਾ ਤਾਂ ਉਸ ਅਕਾਲ ਪੁਰਖ ਪ੍ਰਮਾਤਮਾ ਨੇ, ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ, ਕਿਉਂਕਿ ਆਗੂ ਗੁੱਸੇ ਹੋ ਗਏ ਸੀਗੇ। ਇਹ ਬਾਰਡਰ ਬੂਡਰ ਤੋੜਨਾ ਕੋਈ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ, ਇਹ ਬੜੀਆਂ ਛੋਟੀਆਂ ਗੱਲਾਂ ਨੇ। ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ, ਜਿਹਦੇ ਸਿਰ ਤੇ ਦੇਸ਼ ਵਸਦਾ, ਜਿਹਦੇ ਸਿਰ ਤੇ ਦੇਸ਼ ਚੱਲਦਾ।
ਸਾਡਾ ਭਰਾ ਵਿਛੜ ਗਿਆ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਪਿਛਲੇ ਸਾਲ ਕਾਰਨ ਕੀ ਹੈ, ਆਪਾਂ ਜਦੋਂ ਆਪਾਂ ਇੱਕ ਸਿਸਟਮ ਜਿਹਾ ਬਣਾ ਕੇ ਚੱਲਾਂਗੇ, ਉਦੋਂ ਇਹ ਆਪਾਂ ਬਾਰਡਰ ਤੋੜਨਾ ਕੋਈ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਉਹ ਤਾਂ ਆਪਾਂ ਐਂ ਖੜਿਆਵਾਂਗੇ, ਐਂ ਪਿੱਛੋਂ ਹੈਡਰ ਆ ਰਹੇ ਨੇਗੇ, ਪੂਰੇ ਪ੍ਰਬੰਧ, ਪੂਰੀਆਂ ਚੀਜ਼ਾਂ ਆ ਰਹੀਆਂ ਨੇਗੀਆਂ। ਇਸ ਕਰਕੇ ਜੇ ਕਿਸੇ ਭਰਾ ਦੇ ਸੱਟ ਲੱਗਦੀ ਹੈ ਨਾ, ਬੜਾ ਦੁੱਖ ਹੁੰਦਾ। ਜਦੋਂ ਨਾ ਮੈਂ ਪਰਸੋਂ ਦਾਖਲ ਸੀ ਨਾ, ਟਾਈਫਾਇਡ ਨਾ ਇਨਫੈਕਸ਼ਨ ਜਿਹੀ ਹੁੰਦੀ ਹੈ, ਕਹਿੰਦਾ ਵਧੀ ਪਈ ਹੈ, ਕਹਿੰਦਾ ਤੂੰ ਇੱਥੇ ਦਾਖਲ ਰਹਿ। ਉਹ ਮੈਨੂੰ ਮੈਂ ਫੋਨ ਚੱਕਿਆ, ਮੈਂ ਦੇਖਿਆ ਵੀਡੀਓ, ਮੈਨੂੰ ਕਹਿੰਦਾ ਤਾਂ 5-7 ਦਿਨ ਕਿਸੇ ਪਾਸੇ ਨਹੀਂ ਜਾਣਾ। ਕੱਲ ਉੱਧਰ ਸੀ, ਅੱਜ ਇੱਧਰ ਆ। ਤੇ ਕਿਸੇ ਪਾਸੇ ਮੈਂ ਕਿਹਾ ਯਾਰ ਕਿਵੇਂ ਟਿਕ ਜੀ ਆ। ਮੇਰਾ ਛੋਟਾ ਭਰਾ ਆਇਆ ਹੁਣ, ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ, ਆ ਸਾਡੇ ਪਿੰਡ ਦਾ ਸਰਪੰਚ ਖੜਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਚਲੋ ਯਾਰ ਆਪਾਂ ਆਪਣੇ ਭਰਾਵਾਂ ਦੇ ਸੱਟਾਂ ਵੱਜੀਆਂ ਨੇ, ਆਪਾਂ ਇੱਥੇ ਆਰਾਮ ਨਾਲ ਬੈਠੇ ਆ, ਕਿਧਰੇ ਨਹੀਂ ਮਰਨ ਲੱਗੇ। ਇਹ ਤਾਂ ਸਾਕਾ ਮਰ ਜਾਂਗੇ ਤਾਂ ਕਿਸੇ ਲੇਖੇ ਲੱਗ ਜਾਂਗੇ। ਮੌਤ ਆਉਣੀ ਆ, ਮੌਤ ਤੋਂ ਨਾ ਡਰਿਆ ਕਰੋ। ਮੌਤ ਤੋਂ ਇਹ ਗੱਲ ਸੁਣ ਲਓ ਧਿਆਨ ਨਾਲ, ਸਾਹਮਣੇ ਖੜੇ ਨੇ, ਮੌਤ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ। ਇਹ ਤਾਂ ਸਾਂਕਾ ਮੌਤ ਨੂੰ ਤਾਂ ਐ ਕਹਿੰਦੇ ਵੀ ਆ ਗਈ। ਅੱਜ ਸਭ ਤੋਂ ਪਤਾ ਅੱਜ ਦੇ ਦਿਨ ਸਾਡਾ ਭਰਾ ਦੀਪ ਸਿੱਧੂ ਬਾਈ, ਅੱਜ ਬਾਈ ਸਾਡਾ ਉਹ ਚਲਿਆ ਗਿਆ ਯਾਰ, ਉਹਦਾ ਬਹੁਤ ਜ਼ਿੰਦਗੀ ਦੇ ਵਿੱਚ ਉਹਦਾ ਘਾਟਾ ਯਾਰ। ਉਹ ਇੱਕ ਚੰਗੀ ਸੋਚ, ਲੋਕਾਂ ਲਈ ਲੜਨ ਵਾਲੀ ਸੋਚ, ਇਹ ਸਰਕਾਰਾਂ ਨੂੰ ਹਾਜ਼ਮ ਨਹੀਂ ਆਈ। ਅੱਜ ਉਹ ਸਾਡੇ ਵਿੱਚੋਂ ਸਾਡਾ ਭਰਾ ਚਲਿਆ ਗਿਆ ਯਾਰ। ਜੇ ਕਿਤੇ ਉਹ ਹੁੰਦਾ, ਉਹਦੀ ਸੋਚ ਬੜੀ ਸੀਗੀ, ਨੌਜਵਾਨ ਬੜਿਆਂ ਨੂੰ ਚੰਗੀਆਂ ਜਿਹੜੀਆਂ, ਮੈਨੂੰ ਲੱਗਦਾ ਅਸੀਂ ਸਾਡੀ ਉਨੀ ਸੋਚ ਨਹੀਂ, ਉਹ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਸੀਗਾ ਜਿਹਨੂੰ ਦੂਰ ਦੇਸੀ ਸੋਚ ਸੀਗੀ, ਜਿਹੜੀ ਸਾਡੀ ਤੋਂ ਸੋਚ ਚਲੀ ਗਈ। ਅੱਜ ਨੂੰ ਕੁਝ ਨਹੀਂ, ਗੱਲਾਂ ਬਾਤਾਂ ਕੁਝ ਹੋਰ ਹੀ ਹੋਣੀਆਂ ਸੀਗੀਆਂ। ਅੱਜ ਉਸ ਚੀਜ਼ ਦਾ ਬੜਾ ਭਰਾ ਦਾ ਘਾਟਾ ਹੈ। ਪਰਮਾਤਮਾ ਕਰੇ ਅਸੀਂ ਉਸ ਭਰਾ ਦੇ ਸੋਚ ਤੇ ਚੱਲੀਏ, ਉਸ ਭਰਾ ਦੀ ਸੋਚ ਤੇ ਪਹਿਰਾ ਦਈਏ। ਉਹ ਜੋ ਪੰਜਾਬ ਲਈ ਉਹ ਚਾਹੁੰਦਾ ਸੀਗਾ, ਜੋ ਪੰਜਾਬ ਨੂੰ ਦੇਖਣਾ ਚਾਹੁੰਦਾ ਸੀਗਾ ਕਿ ਨੌਜਵਾਨ ਨਸ਼ੇ ਤੋਂ ਬਾਹਰ ਆਉਣ, ਆਪਣੀ ਕੌਮ ਦੀ ਗੱਲ ਕਰਨ, ਆਪਣੇ ਪੰਥ ਦੀ ਗੱਲ ਕਰਨ, ਉਹ ਆਪਾਂ ਉਵੇਂ ਨੂੰ ਕਰਦੇ ਹੀ ਰਹਿਣੇ ਆ। ਦੂਜੀ ਗੱਲ, ਦੂਜਾ ਸਾਡਾ ਭਰਾ ਵਿਛੜ ਗਿਆ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਉਹ ਸਾਡੇ ਭਰਾ ਸਾਥੋਂ ਵਿਛੜ ਕੇ, ਜਿਨ੍ਹਾਂ ਨੇ ਦੁਨੀਆ ਦੇ ਉੱਪਰ ਸਾਡੀ ਪਹਿਚਾਣ ਬਣਾਈ, ਹੋਰ ਪਹਿਚਾਣ ਬਣਾਉਣੀ ਸੀਗੀ। ਅੱਜ ਦੀਪ ਬਾਈ ਹੁੰਦਾ, ਉਹਨੇ ਬੜੀ ਪਹਿਚਾਣ ਬਣਾਉਣੀ ਸੀਗੀ, ਉਹਨੇ ਸਾਡੀਆਂ ਲੜਾਈਆਂ ਸੀ ਮੂਹਰੇ ਹੋ ਕੇ ਲੜਨੀਆਂ ਸੀਗੀਆਂ। ਇਹ ਨੌਜਵਾਨੋ, ਆਪਾਂ ਇਹ ਸੋਚ ਵਿਚਾਰ ਕੇ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਦੂਜੀ ਗੱਲ ਸਾਨੂੰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਸਾਨੂੰ ਪਾੜਨ ਦਾ ਬੜਾ ਤਰੀਕਾ ਇਹਨਾਂ ਨੇ ਅਪਣਾਇਆ ਹੋਇਆ। ਮੈਂ ਇੱਕ ਚੀਜ਼ ਜੇਲ੍ਹ ਦੇ ਵਿੱਚੋਂ ਸਿੱਖ ਕੇ ਨਿਕਲਿਆ, ਤੁਸੀਂ ਦੇਖਿਆ ਹੋਣਾ ਨਾ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਣ ਵਾਲੇ ਬੜੇ ਚੱਲੇ ਰਹਿੰਦੇ ਨੇਗੇ। ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਇਹੋ ਜਿਹੀ ਆਪਣੀ ਹੁਣ ਜਿਹੜੀ ਸੋਚ ਬਣ ਜੇ ਕਿ ਅਸੀਂ ਆਪਾਂ ਆਪਣੇ ਦੇ ਵਿਰੁੱਧ ਨਾ ਬੋਲੀਏ। ਆਪਣਾ ਦੁਸ਼ਮਣ ਕੌਣ ਹੈ? ਸਾਡਾ ਦੁਸ਼ਮਣ ਕੌਣ ਹੈ? ਸਾਡੇ ਲੀਡਰ, ਰਾਜਨੀਤਿਕ ਪਾਰਟੀਆਂ, ਇਹ ਸਰਕਾਰਾਂ, ਇਹ ਸਾਡੇ ਦੁਸ਼ਮਣ ਨੇਗੀਆਂ। ਇਹ ਸੈਂਟਰ ਦੀ ਸਰਕਾਰ ਦੁਸ਼ਮਣ ਆ ਸਾਡੀ। ਅਸੀਂ ਦੁਸ਼ਮਣ ਨੂੰ ਪਛਾਣੀਏ ਵੀਰੋ। ਅਸੀਂ ਆਪਣੇ ਦੇ ਖਿਲਾਫ ਹੀ ਚੱਲੀ ਜਾਂਦੇ ਰਹਿਣਾ ਯਾਰ, ਆਪਣੇ ਦੇ ਖਿਲਾਫ ਹੀ ਬੋਲੀ ਜਾਂਦੇ ਰਹਿਣੇ ਆ। ਹੁਣ ਕੀ ਆ, ਜਥੇਬੰਦੀਆਂ ਨੇ ਸਾਰੀਆਂ ਆਪਣੀਆਂ ਜਥੇਬੰਦੀਆਂ ਨੇ, ਮੈਂ ਇੱਕੋ ਹੀ ਗੱਲ ਕਹਿਤੀ, ਅੱਜ ਮੈਂ ਸਾਰੇ ਲੋਕਾਂ 'ਚ ਇਹ ਗੱਲ ਕਹਿਣਾ ਚਾਹਣਾ, ਸਾਰੇ ਜਥੇਬੰਦੀਆਂ ਨੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਨੇਗੇ, ਮੈਂ ਸਾਰਿਆਂ ਦਾ ਜਥੇਬੰਦੀਆਂ ਦਾ, ਮੈਂ ਸਾਰਿਆਂ ਦਾ ਉਹਨਾਂ ਦਾ ਸਾਰਿਆਂ ਦੇ ਨੁਮਾਇੰਦਾ ਮੈਂ।
ਰੋਜ਼ ਰੋਜ਼।
ਮੈਨੂੰ ਇਹ ਨਾ ਸੋਚਿਆ ਕਰੋ ਬਾਈ ਬਣ ਕੇ ਮੈਂ ਉਹਦਾ, ਮੈਂ ਸਾਰਿਆਂ ਦੇ ਨਾਲ ਹੀ ਆ। ਜਿੱਥੇ ਗੱਲ ਕਿਸਾਨੀ ਦੀ, ਜਿੱਥੇ ਗੱਲ ਮਜ਼ਦੂਰੀ ਦੀ, ਜਿੱਥੇ ਗੱਲ ਲੋਕਾਂ ਦੀ ਆ, ਸਭ ਤੋਂ ਪਹਿਲਾਂ ਮੂਹਰੇ ਖੜੇ ਹੋਵਾਂਗੇ। ਇਸ ਕਰਕੇ ਸਾਰੇ ਜਥੇਬੰਦੀਆਂ ਦੇ ਅੱਗੇ ਸਿਰ ਝੁਕਦਾ। ਕਿੰਨੀਆਂ ਜਥੇਬੰਦੀਆਂ ਨੇ ਜਾ ਕੇ ਮੇਰਾ ਉੱਥੇ ਸਾਥ ਦਿੱਤਾ, ਸਮਰਥਨ ਦਿੱਤਾ, ਜੇਲ੍ਹ ਦੇ ਵਿੱਚੋਂ ਕਢਾ ਲਿਆ ਨਹੀਂ, ਉੱਥੇ ਜੇਲ੍ਹ ਦੇ ਵਿੱਚੋਂ ਨਿਕਲਣਾ ਕਿੰਨਾ ਔਖਾ ਬਾਈ। ਅਗਲੀ ਲੜਾਈ ਹੈ, ਅਗਲੀ ਲੜਾਈ ਅਸੀਂ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਅਗਲੀ ਲੜਾਈ ਉਹ ਲੜਾਈ ਵੀ ਆਪਾਂ ਹੁਣ ਲੜਾਂਗੇ। ਆਗੂਆਂ ਦੇ ਅੱਗੇ, ਆਗੂ ਨੂੰ ਆਪਾਂ ਮਨਾਵਾਂਗੇ, ਜਿਹੜੇ ਆਗੂ ਨਹੀਂ ਚੱਲਦੇ ਪਿਆਰ ਨਾਲ ਮਨਾਵਾਂਗੇ, ਇਕੱਠੇ ਹੋ ਕੇ ਲੜਾਂਗੇ। ਆਗੂ ਨੂੰ ਕਵਾਂਗੇ, ਬਾਪੂ ਇਹ ਸਾਡੇ ਜਿਹੜੇ ਨੌਜਵਾਨ ਨੇ ਕਿ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਨਾ, ਉਹਨਾਂ ਨੂੰ ਕਢਾਉਣ ਦੀ ਲੜਾਈ ਵੀ ਅੱਗੇ ਲੜਨੀ ਆ, ਜਿਨ੍ਹਾਂ ਦੀ ਸੋਚ ਚੰਗੀ ਆ। ਆਪਾਂ ਇਕੱਠੇ ਹੋ ਕੇ ਆਹ ਲੜਾਈ ਹੁਣ ਆਪਣੀ ਚੱਲ ਪਈ। ਇਹ ਲੜਾਈ ਤੋਂ ਬਾਅਦ ਆਪਾਂ ਆਗੂਆਂ ਕੋਲੇ, ਬਾਪੂਆਂ ਕੋਲੇ ਜਾਇਆ ਕਰਾਂਗੇ, ਬਾਪੂ ਕੋਲੇ ਤਜਰਬਾ ਯਾਰ।